ਭਲਵਾਨੀ ਜੇ ਆਪਾਂ ਅਖਾੜਿਆਂ ਦੇ ਵਿੱਚ ਦੇਖਦੇ ਹਾਂ ਤਾਂ ਬਜਰੰਗ ਬਲੀ ਦੀ ਤਸਵੀਰ ਜ਼ਰੂਰ ਬਣੀ ਹੁੰਦੀ ਹੈ।
ਲੱਗੀ ਆ ਭਾਜੀ, ਤੁਸੀਂ ਆਏ ਆ।
ਹਾਂ, ਬਿਲਕੁਲ ਸਹੀ ਹੈ। ਤੇ ਭਲਵਾਨ ਜਿਹੜੇ ਨੇ ਉਹਨਾਂ ਦੀ ਜ਼ਿੰਦਗੀ ਨੂੰ ਵੀ ਫੋਲੋ ਕਰਦੇ ਆ, ਜਤੀ ਸਤੀ ਜੀਵਨ ਜੀਂਦੇ ਆ।
ਜੀ।
ਜਤੀ ਸਤੀ ਜੀਵਨ ਜੀਣਾ ਕੀ ਭਲਵਾਨੀ ਦੇ ਵਿੱਚ ਜ਼ਰੂਰੀ ਹੈ?
ਨਹੀਂ ਭਾਜੀ। ਪਰਮਿੰਦਰ ਭਲਵਾਨ ਧੂਮਛੇੜੀ, ਬੱਚੇ ਆ ਉਹਨਾਂ ਦੇ, ਹੁਣ ਮੇਰੇ ਖਿਆਲ ਬੇਟਾ ਉਹਨਾਂ ਦਾ ਘੁਲਣ ਲੱਗ ਪਿਆ। ਭਾਜੀ, ਅੱਜ ਦੀ ਡੇਟ 'ਚ ਵੀ 50 ਪਲੱਸ ਏਜ ਆ, ਕੋਈ ਉਹਨਾਂ ਦੀ ਏਜ ਦਾ ਪਰਮਿੰਦਰ ਨਾਲ ਘੁਲ ਨਹੀਂ ਸਕਦਾ, ਉਹਨਾਂ ਦੀ ਏਜ ਦਾ। ਤੇ ਜਿਹੜੇ ਹੁਣ ਪਟਕੇ ਤੇ ਵੀ ਘੁਲਦੇ ਆ 2 ਨੰਬਰ 3 ਜੋੜ, ਉਹ ਵੀ ਉਹਨਾਂ ਨਾਲ ਜ਼ੋਰ ਨਹੀਂ ਕਰ ਸਕਦੇ। ਜਤੀ ਸਤੀ ਗੱਲ, ਪਰਿਵਾਰ ਨਾਲ ਵਿਆਹਣਾ, ਬੱਚੇ ਪਾਲਣੇ, ਇਹ ਜਤੀ ਸਤੀ ਤਾਂ ਹੈ। ਪਰ ਜਤੀ ਸਤੀ ਭਲਵਾਨੀ ਮਤਲਬ ਇਹ ਆ ਵੀ ਆਪਣੀ ਗੇਮ ਨਾਲ ਜਤੀ ਸਤੀ ਰਹਿਣਾ। ਠੀਕ ਆ, ਗੇਮ ਨਾਲ ਜਤੀ ਸਤੀ ਰਹਿਣਾ, ਡੇਲੀ ਮਿਹਨਤ ਕਰਨੀ, ਚੰਗਾ ਖਾਣਾ, ਮਾੜੇ ਲੋਕਾਂ ਤੋਂ, ਮਾੜੇ ਖਾਣ ਤੋਂ ਦੂਰ ਰਹਿਣਾ, ਇਹਨੂੰ ਜਤੀ ਸਤੀ ਕਿਹਾ ਜਾਂਦਾ।
ਗੇਮ ਨਾਲ ਜਤੀ ਸਤੀ।
ਜਤੀ ਸਤੀ ਕੁਝ ਵੀਡੀਓ ਵਾਇਰਲ ਹੋ ਜਾਂਦੀਆਂ ਬਹੁਤੇ ਬਾਬਿਆਂ ਦੀਆਂ। ਜਤੀ ਸਤੀ ਉਹਨਾਂ ਨੂੰ ਹੋਣਾ ਰਹਿਣਾ ਚਾਹੀਦਾ, ਵਿਆਹ ਕਰਾਉਣ। ਬਾਬੇ ਨਾਨਕ ਨੇ ਕਿਹਾ ਭਾਜੀ, ਕਿਹਾ ਕਿ ਨਹੀਂ ਕਿਹਾ?
ਕਿਹਾ ਨਾ। ਗ੍ਰਸਤ ਜੀਵਨ ਜੀਣਾ।
ਗ੍ਰਸਤ ਜੀਵਨ ਜੋ ਕਿਹਾ ਜੀਓ, ਉਹ ਸਭ ਤੋਂ ਵੱਡਾ ਤਪ ਆ। ਜੋ ਉਸ ਮਾਲਕ ਨੇ ਸ੍ਰਿਸ਼ਟੀ ਰਚਾਈ ਆ, ਉਹਦੇ ਹਿਸਾਬ ਨਾਲ ਚੱਲੋ। ਹੁਣ ਉਹ ਕਹਿੰਦੇ ਮੈਂ ਵਿਆਹ ਨਹੀਂ ਕਰਾਉਣਾ, ਮੈਂ ਜਤੀ ਰਹਿਣਾ, ਫਿਰ ਰਹਿਣ ਯਾਰ ਜਤੀ ਪੂਰੇ ਤੱਕ ਨਿਭਾਉਣ ਵੀ। ਉਹ ਵੀਡੀਓ ਵਾਇਰਲ ਹੋ ਜਾਂਦੀ ਯਾਰ।
ਆਈ ਮੀਨ, <laughs> 2 ਮਹੀਨੇ ਪਹਿਲਾਂ ਹੀ ਵਾਇਰਲ ਹੋਈ।
ਚਲੋ ਕਿਸੇ ਦੀ ਵੀ ਹੋ ਜਾਵੇ ਯਾਰ, ਮਤਲਬ ਗੱਲ ਹੈ ਵੀ ਜਤੀ ਸਤੀ ਜੇ ਗੇਮ ਦੇ ਰਿਲੇਟਡ ਜੁੜੇ ਆ ਤਾਂ ਤੁਹਾਡਾ ਖਾਣ ਪੀਣ ਵਧੀਆ ਜਤੀ ਸਤੀ ਹੋਣਾ ਚਾਹੀਦਾ, ਨਿਤਨੇਮ ਹੋਣਾ ਚਾਹੀਦਾ, ਮਾੜੀ ਖੁਰਾਕ ਤੋਂ, ਮਾੜੇ ਲੋਕਾਂ ਤੋਂ ਦੂਰ, ਇਹਨੂੰ ਜਤੀ ਸਤੀ ਭਲਵਾਨੀ ਲੈਵਲ ਤੇ। ਫਕੀਰੀ ਦਾ ਤਾਂ ਤੁਹਾਨੂੰ ਦੱਸ ਦਿੱਤਾ।
ਅਸਲ ਦੇ ਵਿੱਚ ਇੱਕ ਭਲਵਾਨ ਜਿਹੜਾ ਹੈ ਉਹ ਕਿੱਦਾਂ ਬਣਦਾ? ਅਸੀਂ ਤਾਂ ਨਾਰਮਲ ਜੇ ਆਮ ਬੰਦੇ ਆ, ਉਹ ਵੀਡੀਓ ਦੇਖ ਲੈਂਦੇ ਆ, ਉਹ ਕਈ ਵਾਰੀ ਮੂਵੀਜ਼ ਦੇਖ ਲੈਂਦੇ ਆ ਜਾਂ ਭਲਵਾਨ ਨੂੰ ਘੁਲਦਿਆਂ ਦੇਖ ਲੈਂਦੇ ਆ, ਪਰ ਇਹਦੇ ਪਿੱਛੇ ਮਿਹਨਤ ਬਹੁਤ ਲੱਗੀ ਹੁੰਦੀ ਹੈ।
ਪਹਿਲੀ ਗੱਲ ਬੱਚੇ ਨੂੰ ਸ਼ੌਕ ਹੋਣਾ ਚਾਹੀਦਾ, ਉਸ ਤੋਂ ਬਾਅਦ ਉਹਨਾਂ ਦੇ ਮਾਂ-ਬਾਪ ਦਾ ਸ਼ੌਕ ਹੋਣਾ ਚਾਹੀਦਾ। ਘਰ ਵਿਕ ਜਾਂਦਾ ਭਾਜੀ, ਕਿੱਲਿਆਂ ਦੇ ਕਿੱਲੇ ਖਿਲਾਣੇ ਪੈਂਦੇ ਆ। ਇੱਕ ਭਲਵਾਨ 2 ਸਾਲ, 3 ਸਾਲ, 4 ਸਾਲ, ਨਾ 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 ਭਾਜੀ, 15 ਸਾਲ ਵੀ ਲੱਗ ਸਕਦੇ ਭਲਵਾਨ ਬਣਾਉਣ ਨੂੰ।
ਭਲਵਾਨ
ਹਾਂਜੀ ਮਹਾਰਾਜ, ਹੁਣ ਲੋਕ ਮੂੰਹ ਅੱਡ ਕੇ ਕਹਿੰਦੇ ਨੇ ਫਲਾਨੇ ਭਲਵਾਨ ਨੇ ਇੰਨੇ ਪੈਸੇ ਮੰਗ ਲਏ। ਯਾਰ ਮੰਗਣੇ ਹੀ ਆ। 15 ਸਾਲ ਤੋਂ ਡਾਈਟ ਖਾ ਰਿਹਾ, ਕੌਣ ਖਿਲਾ ਰਿਹਾ ਉਹਨੂੰ? ਮਾਂ-ਬਾਪ। ਕਈਆਂ ਤਾਂ ਵਿਆਜੀ ਪੈਸਾ ਚੱਕ ਚੱਕ ਕੇ ਬੱਚੇ ਪਾਲੇ ਹੋਏ ਭਾਜੀ, ਸਾਡੇ ਦੇਖੀ ਦੀਆਂ ਗੱਲਾਂ ਆ। ਅੱਜ ਜੇ ਭਲਵਾਨ ਹੁਣ ਪੈਸੇ ਮੰਗਣ ਜੋਗੇ ਤਾਂ ਲੈਣੇ ਹੀ ਆ ਬਾਈ, ਕਿਉਂ ਨਹੀਂ ਲੈਣੇ? ਇੱਕ ਭਲਵਾਨ ਦੇ ਆਉਣ ਨਾਲ ਪਿੰਡ ਦਾ ਔਰ ਇਲਾਕੇ ਦਾ ਨਾਂ ਰੋਸ਼ਨ ਹੁੰਦਾ, ਭਲਵਾਨ ਨੇ ਪੈਸੇ ਠੋਕ ਕੇ ਹੀ ਲੈਣੇ। ਸਟਰਗਲ ਦੇਖੋ ਯਾਰ, ਭਲਵਾਨੀ ਮਾਂ-ਬਾਪ ਕਰਾਉਂਦੇ, ਬੱਚਾ ਖੁਦ ਤਾਂ ਕਰਦਾ ਕਰਦਾ, ਮਾਂ ਬਾਪ ਕਰਾਉਂਦੇ ਆ। ਹਰਿਆਣੇ 'ਚ ਭਾਜੀ ਜਿੰਨੀ ਭਲਵਾਨੀ ਮਾਂ ਨੂੰ ਪਤਾ ਆ, ਮੈਂ ਕਹਿੰਦਾ ਬਾਪ ਨੂੰ ਨਹੀਂ ਪਤਾ, ਕਿਉਂਕਿ ਮਾਂ ਨੂੰ ਪਤਾ ਕਿਆ ਖਿਲਾਣਾ ਕਿਆ ਨਹੀਂ ਬੱਚੇ ਨੂੰ ਖਿਲਾਣਾ।
ਅੱਛਾ ਜੀ।
ਹਾਂ, ਪੂਰੀ ਬਹੁਤ ਪੂਰੀ ਨੌਲੇਜ ਆ ਭਾਜੀ, ਹਰਿਆਣੇ ਦੇ ਭਲਵਾਨ ਟੌਪ ਤੇ ਆ।
ਹਰਿਆਣੇ ਦੀ ਮਾਵਾਂ ਨੂੰ ਇਹ ਗੱਲ ਪਤਾ? ਹੂੰ, ਇਹ ਤਾਂ ਗੱਲ
ਚਾਹੇ ਮੈਂ ਨੈਸ਼ਨਲ ਦੇਖ ਲਓ, ਭਾਜੀ ਵਜ੍ਹਾ ਇਹੀ ਆ ਭਲਵਾਨੀ।
ਉਹ ਤਾਂ ਓਲੰਪਿਕਸ ਤੱਕ ਪਹੁੰਚੇ ਵੇ।
ਦੇਖੋ ਭਾਜੀ ਬਹੁਤ ਵੱਡਾ ਤਪ ਆ, ਰੋਜ਼ ਲੋਹੇ ਦੇ ਚਣੇ ਚੱਬਣੇ, ਰੋਜ਼ ਸਰੀਰ ਨੂੰ ਤੋੜਨਾ, ਰੋਜ਼ ਆਪਣੇ ਆਪ ਨੂੰ ਮਿੱਟੀ ਕਰਨਾ, ਰੋਜ਼ ਆਪਣੀ ਅੰਦਰ ਆਤਮਾ ਨੂੰ ਇੱਕੋ ਹੀ ਗੱਲ, ਮਿਹਨਤ ਕਰਨੀ, ਮਿਹਨਤ ਕਰਨੀ। ਬੰਦਾ ਬਿਮਾਰ ਵੀ ਉਹ ਵੀ ਤਾਂ ਵੀ ਕਰਦੇ। ਭਾਜੀ ਜੱਸਾ ਪੱਟੀ ਜਦੋਂ ਬਿਮਾਰ ਵੀ ਹੁੰਦਾ ਨਾ ਤਾਂ 1500 2000 ਬੈਠ ਕੇ ਲਾ ਦਿੰਦਾ, ਬਿਮਾਰ ਬਿਮਾਰ 'ਚ ਵੀ, ਬਿਮਾਰ 'ਚ ਵੀ।
ਬਿਮਾਰ ਚ 1500। ਹੂੰ।
ਉਹ ਕਹਿੰਦਾ ਮੈਂ ਅੱਜ ਢਿੱਲਾ ਜਿਹਾ ਆ, ਤੇ ਜਿੱਦਣ ਖੁਸ਼ ਹੁੰਦਾ 3000 2500 ਤਾਂ ਲਾਉਂਦਾ ਹੀ ਲਾਉਂਦਾ ਆ।
ਹੂੰ।
ਇੱਦਾਂ ਹੀ ਪ੍ਰਿਤਪਾਲ ਆ, ਇੱਦਾਂ ਹੀ ਸਿਕੰਦਰ ਸ਼ੇਖ ਆ।
ਹੂੰ।
ਹਾਂ ਬਿਲਕੁਲ ਭਾਜੀ, ਭਲਵਾਨਾਂ ਦੇ ਫ੍ਰੈਕਚਰ ਆ ਜਾਵੇ, ਡਾਕਟਰ ਦਾ ਕਹਿਣ ਹੁੰਦਾ ਆ ਵੀ ਤੈਨੂੰ 6 ਮਹੀਨੇ ਰੈਸਟ ਕਰਨੇ ਪੈਣੀ।
ਸਿਕੰਦਰ ਸ਼ੇਖ ਹੈ। ਹੂੰ। ਹੂੰ।
ਰੋਂਗ ਆ ਭਾਜੀ, ਭਲਵਾਨ 3 ਮਹੀਨਿਆਂ 'ਚ ਕਵਰ ਹੋ ਜਾਂਦੇ।
<laughs>
3 ਮਹੀਨਿਆਂ 'ਚ ਗਰਾਊਂਡ 'ਚ ਹੁੰਦੇ, ਕੁਸ਼ਤੀ ਦੰਗਲ 'ਚ ਹੁੰਦੇ ਵੀ ਕੁਸ਼ਤੀ ਬੰਨੋ ਜੀ, ਭਲਾ ਹਲਕੀ ਕੁਸ਼ਤੀ ਕਰਾ ਦਿਓ, ਹਲਕੀ ਮਿਲ 19-21 ਦਾ ਫਰਕ ਕਰ ਦਿਓ, ਘੋਲਾਂਗੇ।
ਹੂੰ। ਹਾਂਜੀ ਹਾਂਜੀ। ਹੂੰ। ਹੂੰ। ਤੁਸੀਂ ਜੱਸੇ ਪੱਟੀ ਦੀ ਗੱਲ ਕੀਤੀ, ਮੈਨੂੰ ਲੱਗਦਾ ਪਰਸਨਲੀ ਵੀ ਜਾਣਦੇ ਹੋ ਤੁਸੀਂ।
ਹਾਂ ਬਹੁਤ ਬਾਈ, ਬਹੁਤ ਬਹੁਤ ਗੁੱਡ ਪਰਸਨ ਆ ਉਹ। ਉਹਦੀਆਂ ਗੱਲਾਂ ਭਾਜੀ ਸਤਸੰਗ ਤੋਂ ਘੱਟ ਨਹੀਂ ਜੱਸੇ ਦੀਆਂ, ਜੇ ਬੱਚੇ ਸੁਣ ਕੇ ਅਮਲ ਕਰਨ।
ਬਿਲਕੁਲ ਸਹੀ ਗੱਲ।
ਉਹ ਕਹਿੰਦਾ ਵੀ ਜੇ ਕਿਸੇ ਦੇ ਘਰ ਜਾਓ ਤਾਂ ਉਹਦੇ ਕਿਚਨ ਨਾਲ, ਉਹਦੇ ਰਸੋਈ ਵੱਲ ਪਿੱਠ ਹੋਣੀ ਚਾਹੀਦੀ। ਜੱਸਾ ਕਹਿੰਦਾ ਤੇ ਪਿੱਠ ਹੋਣੀ ਚਾਹੀਦੀ ਜੇ ਯਾਰ ਦੋਸਤ ਦੇ ਘਰ ਜਾਓ, ਔਰ ਜੋ ਘਰ ਵਿੱਚੋਂ ਤੁਹਾਨੂੰ ਖਾਣ ਨੂੰ ਮਿਲ ਗਿਆ, ਨੂਣ ਮਿਰਚਾਂ ਘੱਟ ਵੱਧ ਜ਼ੁਬਾਨ ਤੇ ਆਣਾ ਨਹੀਂ ਚਾਹੀਦਾ, ਜੋ ਮਿਲ ਗਿਆ ਸੱਤ ਵਚਨ ਬਹੁਤ ਵਧੀਆ।
ਰਸੋਈ ਵੱਲ ਪਿੱਠ ਹੋਣੀ ਚਾਹੀਦੀ। ਸਾਰਾ ਬਹੁਤ ਵਧੀਆ।
ਇਹ ਜੱਸੇ ਪੱਟੀ ਦੇ ਲਫ਼ਜ਼ ਆ, ਸੇਮ ਪ੍ਰਿਤਪਾਲ ਦੇ ਵੀ ਇਹੀ ਆ, ਉਹ ਵੀ ਇਹੀ ਲਫ਼ਜ਼ ਐਦਾਂ ਹੀ। ਕਿਉਂਕਿ ਮੇਰੇ ਨਾਲ ਤਾਂ ਕਈ ਵਾਰੀ ਘਰ ਚ ਆ ਕੇ ਰੋਟੀ ਪਾਣੀ ਖਾਧੀ, ਉਹ ਕਦੀ ਰਸੋਈ ਵੱਲ ਨੂੰ ਮੂੰਹ ਨਹੀਂ ਕਰਦਾ, ਪਿੱਠ ਪਿੱਠ ਕਰਕੇ ਭੁੰਜੇ ਬਹਿ ਕੇ ਖਾਂਦਾ ਪ੍ਰਿਤਪਾਲ। ਮੈਂ ਉਹਨੂੰ ਕਹਿੰਦਾ ਕੀ ਖਾਣਾ, ਮੀਟ ਬਣਾ ਲਵਾਂ, ਫਲਾਨਾ ਬਣਾ ਲਓ, ਕਹਿੰਦਾ ਨਹੀਂ ਦਾਲ ਹੀ ਬਣਾ ਦੇ ਉਸਤਾਦ, ਦਾਲ ਖਾ ਲੈਣੀ। ਮਤਲਬ ਯਾਰ ਨਰਮਤਾ ਇੰਨੀ ਆ। ਹਾਂ ਦੰਗਲ ਵਿੱਚ ਤਾਂ ਉਹ ਫਿਰ ਉਹਦਾ ਚੰਡਾਲ ਰੂਪ ਸਾਬਤ ਹੋ ਜਾਂਦਾ ਉਹ।
ਚੰਡਾਲ ਰੂਪ। ਇਹ ਜਿੰਨੇ ਵੀ ਮੈਂ ਦੇਖੇ ਆ ਵੀ ਜਿੰਨੇ ਵੀ ਘੁਲਦੇ ਨੇ, ਇਹ ਬੜੇ ਸ਼ਾਂਤ ਸੁਭਾਅ ਦੇ ਲੱਗਦੇ ਨੇ। ਜਦੋਂ ਇਹਨਾਂ ਨੂੰ ਵੈਸੇ ਮਿਲੋ ਬੜੇ ਸ਼ਾਂਤ ਸੁਭਾਅ ਦੇ ਲੱਗਦੇ ਆ, ਤੇ ਜਦੋਂ ਇਹ ਜਾਂਦੇ ਨੇ ਉਦੋਂ, ਜਦੋਂ ਇਹ ਗੇਮ ਖੇਡਦੇ ਨੇ ਉਦੋਂ ਇਹ ਕੁਝ ਹੋਰ ਹੀ ਬਣ ਜਾਂਦੇ ਨੇ।
ਭਾਜੀ ਜਿਹੜੀ ਰੋਜ਼ ਮਿਹਨਤ ਕਰਨੀ ਨਾ, ਉਹਦਾ ਤਪੇ ਐਡਾ ਹੁੰਦਾ, ਉਹਦਾ ਜਿਹੜਾ ਸੇਕ ਆ ਨਾ, ਫਿਰ ਅਖਾੜੇ 'ਚ ਦੰਗਲ 'ਚ ਹੀ ਕੱਢਦੇ ਆ।
ਹੂੰ।
ਨਾਰਮਲ ਬੰਦਾ ਝੱਲ ਨਹੀਂ ਸਕਦਾ, ਨਾਰਮਲ ਬੰਦਾ ਭਲਵਾਨ ਦੀ ਧੌਣ ਨਹੀਂ ਝੱਲ ਸਕਦਾ, ਧੌਣ ਦੇ ਮਲਕੇ ਹਿਲ ਜਾਓਗੇ, ਭਲਵਾਨ ਹੀ ਝੱਲ ਸਕਦਾ।
ਹੂੰ, ਬਿਲਕੁਲ ਸਹੀ ਗੱਲ। ਹੂੰ। ਸਿਕੰਦਰ ਸ਼ੇਖ ਵੀ।
ਬਹੁਤ ਵਧੀਆ ਭਾਜੀ,
ਹੂੰ।
ਬਹੁਤ ਵਧੀਆ।
ਵਧੀਆ ਭਲਵਾਨ ਹੈ, ਵਧੀਆ। ਇੱਕ ਸਾਡੇ ਭਲਵਾਨ ਹੈ, ਹਰਿਆਣੇ ਦੀ ਆ, ਯੂਪੀ ਦੀ ਆ, ਦਿਵਿਆ ਕਾਕਰਨ, ਅਰਜਨਾ ਅਵਾਰਡ, ਨਾਇਬ ਤਹਿਸੀਲਦਾਰ ਲੱਗੀ ਹੋਈ ਆ।
ਹਾਂਜੀ ਹਾਂਜੀ ਹਾਂਜੀ
ਉਹਦਾ ਭਰਾ ਦੀਪਕ ਕਾਕਰਨ, ਬਹੁਤ ਅੱਛੀ ਫੈਮਿਲੀ ਆ, ਬਹੁਤ ਸਟਰਗਲ ਕੀਤਾ ਉਹਨਾਂ ਨੇ, ਬਹੁਤ ਜ਼ਿਆਦਾ। ਔਰ ਭਾਜੀ, ਅਰਜਨਾ ਅਵਾਰਡ ਕਿਹਨੂੰ ਮਿਲਦਾ? ਜਿਹੜਾ ਬੱਚਾ ਲੱਖਾਂ ਚੋਂ ਇੱਕ ਹੁੰਦਾ।
ਲੱਖਾਂ ਚੈੱਕ ਕਰਨਾ।
ਉਹ ਅਰਜਨਾ ਅਵਾਰਡ ਹੀ ਹੈ ਭਾਜੀ। ਉਹ ਉਹਨਾਂ ਨਾਲ ਫੈਮਿਲੀ ਰਿਲੇਸ਼ਨ ਆ। ਉਹ ਵੱਡੀ ਭੈਣ ਰੱਖ ਲਓ, ਚਾਹੇ ਮੇਰੀ ਛੋਟੀ ਰੱਖ ਲਓ, ਉਹਦਾ ਭਰਾ, ਛੋਟਾ ਭਰਾ ਜਾਂ ਵੱਡਾ, ਉਹ ਬਹੁਤ ਸਤਿਕਾਰ ਕਰਦੇ ਆ। ਇੱਥੇ ਲੁਧਿਆਣੇ ਤੁਹਾਡੇ ਸ਼ਹਿਰ ਦਾ ਗੋਪੀ ਲੀਲਾ, ਮੇਜਰ ਲੀਲਾ, ਉਹ ਜਿੰਨੇ ਭਲਵਾਨ ਆ ਸਾਰਿਆਂ ਨਾਲ, ਜਿਹਦਾ ਮਰਜ਼ੀ ਨਾਂ ਲੈ ਲਓ, ਸਾਰਿਆਂ ਨਾਲ ਪਿਆਰ ਹੈ। ਲੋਕਾਂ ਤੋਂ ਚਾਹੇ ਲੱਖਾਂ ਮੰਗਣਾ, ਤੁਹਾਡੇ ਭਰਾ ਤੋਂ ਨਹੀਂ ਮੰਗਦੇ। ਉਹ ਜੋ ਦੇ ਦੇਵਾਂ, ਕਹਿੰਦੇ ਯਾਰ ਠੀਕ ਆ।
ਪੈਸੇ ਨਹੀਂ ਮੰਗਦੇ ਸਾਡੇ ਤੋਂ?
ਨਹੀਂ ਮੰਗਦੇ ਭਾਜੀ, ਜੋ ਦੇ ਦੇਵਾਂ ਖੁਸ਼ ਆ ਕਹਿੰਦੇ।
ਵਾਹ।
ਏਦਾਂ ਹੀ ਕਲਾਕਾਰ ਹੈ।
ਕਲਾਕਾਰ ਨਾਲ ਵੀ ਯਾਰੀਆਂ। ਮੈਂ ਪਿੱਛੇ ਇੱਕ ਵੀਡੀਓ ਮੈਂ ਵੀਡੀਓ ਦੇਖਦਾ ਪਿਆ ਸੀ, ਮਾਸਟਰ ਸਲੀਮ ਜਿਹੜਾ ਤੁਹਾਨੂੰ ਉਹ ਵੀ ਬੜੇ ਮਤਲਬ ਸਤਿਕਾਰ ਨਾਲ ਮਿਲ ਰਿਹਾ, ਵੀ ਖੁਸ਼ ਹੋ ਕੇ ਮਿਲ ਰਿਹਾ, ਪਤਾ ਲੱਗਦਾ ਵੀ ਹਾਂ ਵੀ ਇਹ ਅੰਦਰੋਂ ਅੰਦਰੋਂ ਕੋਈ ਗੱਲ ਹੈ, ਅੰਦਰੋਂ ਕੋਈ ਪਿਆਰ ਹੈ।
ਸਾਰਿਆਂ ਨਾਲ। ਭਰਾ ਮੇਰਾ, ਸਤਿਕਾਰ ਨਾਲ। ਜੋਤੀ ਨੂਰਾ ਮੇਰੀ ਭੈਣ ਬਣੀ, ਉਹ 14 ਸਾਲ ਹੋ ਗਏ। ਉਸਮਾਨ ਅਲੀ ਉਹਦਾ ਘਰ ਵਾਲਾ, ਉਹ ਵੀ ਛੋਟੇ ਭਰਾਵਾਂ ਵਾਂਗੂ ਬਹੁਤ ਪਿਆਰ ਸਤਿਕਾਰ ਮਿਲਦਾ ਨਾਲ। ਰਿਆਜ਼ ਖਾਨ ਜੰਮੂ ਤੋਂ, ਯਾਸਰ ਖਾਨ, ਪੰਮਾ ਡੂਮੇਵਾਲ,
ਪੰਮਾ।
ਕਾਸ਼ੀਨਾਥ, ਹੋਰ ਜਿੰਨੇ ਹੀ ਸਿੰਗਰ ਆ ਭਾਜੀ, ਬਹੁਤ ਕਈਆਂ ਦੇ ਨਾਂ ਹੁਣ ਜ਼ਬਾਨ ਤੇ, ਪਰਵੇਜ਼ ਆਲਮ ਜਿਹੜਾ ਅੱਜ ਕੱਲ੍ਹ ਟ੍ਰੈਂਡਿੰਗ ਤੇ, ਬਹੁਤ ਪਿਆਰ ਆ ਉਹਨੂੰ। ਸਰਦਾਰ ਅਲੀ, ਸਭ ਨਾਲ ਭਾਜੀ ਬਹੁਤ ਗੂੜ੍ਹੀ, ਜੀ ਖਾਨ ਨਾਲ ਬਹੁਤ ਪਿਆਰ ਹੈ ਭਾਜੀ। ਮਹਿੰਦੀ ਤੱਖਰ ਜਿਹੜੀ ਪੰਜਾਬੀ ਐਕਟਰ, ਬਹੁਤ ਪਿਆਰ ਹੈ, ਵੱਡੀ ਭੈਣ ਹੈ।
ਮੈਂਡੀ ਤੱਖਰ ਆਈ ਕਦੇ ਇੱਥੇ?
ਹਾਂ ਭਾਜੀ, ਬਿਲਕੁਲ ਆਈ, ਮਹਿੰਦੀ ਤੱਖਰ ਆਈ ਹੈ, ਕਈ ਵਾਰੀ ਆਈ ਹੈ। ਫਿਲਮ ਦੀ ਓਪਨਿੰਗ ਲਈ ਮੈਨੂੰ ਸੱਦ ਲਿਆ ਉਹਨੇ। ਮੈਂ ਐਸੇ ਲਿਬਾਸ 'ਚ ਰਹਿੰਦਾ ਭਾਜੀ।
<laughs>
ਮਾਲ 'ਚ ਲੁਧਿਆਣੇ ਜਿਹੜਾ ਅਲਾਂਟੇ ਮਾਲ ਆ, ਬੜਾ ਇਕੱਠ, ਬੜਾ ਮੀਡੀਆ ਇਕੱਠਾ ਹੋਇਆ। ਮੈਂ ਹਾਂ, ਉਹ ਮੈਂ ਉੱਥੇ ਸਾਈਡ ਤੇ ਖੜ ਗਿਆ, ਸਾਰੇ ਮੀਡੀਆ ਮੇਰੇ ਵੱਲ ਦੇਖੇ, ਹੋਰ ਲੋਕ ਦੇਖਣ ਵੀ ਬਾਬਾ ਕਿੱਥੇ ਆ ਗਿਆ, ਕਿਆ ਮੰਗਣ।
ਚੰਡੀਗੜ੍ਹ ਐਲਾਂਟੇ। ਬਾਬਾ ਕਿੱਥੇ ਆ ਗਿਆ।
ਪੁੱਛਿਆ ਨਹੀਂ ਕਿਸੇ ਨੇ। ਤੇ ਇੱਕ ਛੋਟੀ ਜਿਹੀ ਬੱਚੀ ਆਈ, ਕਹਿੰਦੀ ਵੀਰੇ ਤੁਸੀਂ ਅੰਦਰ ਬਹਿ ਜਾਓ, ਸ਼ੇਖਰ ਵੀਰੇ ਨੇ ਕਿਹਾ ਵੀ ਬਾਬਾ ਜੀ ਨੂੰ ਉੱਧਰ ਬਿਠਾ ਲਓ। ਸ਼ੇਖਰ ਵੀਰਾ ਮੈਂਡੀ ਦਾ ਘਰ ਵਾਲਾ।
ਓਕੇ।
ਤੇ ਜਦੋਂ ਭਾਜੀ ਸਾਰੇ ਮੈਂਡੀ ਦੀ ਵੇਟ ਕਰਦੇ ਸੀ, ਮੈਂਡੀ ਆਈ, ਮੈਂਡੀ ਵਾਲਾ ਕੈਮਰੇ ਫੋਕਸ ਸੀਗੇ, ਉਹਨੇ ਸਾਰਿਆਂ ਨੂੰ ਕੁਇਕਲੀ ਮਿਲ ਕੇ ਹੈਲੋ ਹੈਲੋ ਕਰਨ ਤੋਂ ਬਾਅਦ ਸਿੱਧਾ ਹੀ ਮੇਰੇ ਕੋਲ ਆ ਗਈ। ਕਹਿੰਦੀ ਵੀਰੇ ਮੈਨੂੰ ਬਹੁਤ ਖੁਸ਼ੀ ਆ, ਉਹਨੇ ਮੈਨੂੰ ਜੱਫੀ ਪਾ ਲਈ। ਮੈਂ ਕਿਹਾ ਧੰਨਵਾਦ। ਔਰ ਫੇਰ ਸਾਰਿਆਂ ਦਾ ਧਿਆਨ ਮੇਰੇ ਵੱਲ ਆ ਗਿਆ ਵੀ ਇਹ ਵੀ ਬੰਦਾ ਹੈਗਾ ਕੋਈ। ਫਿਰ ਮੇਲੇ।